ਅੱਛਾ ਵੀ ਰੋਜ ਜੀ ਦਾ ਬਹੁਤ ਬਹੁਤ ਧੰਨਵਾਦ ਹੈ ਜੀ ਕਹਿੰਦੇ ਸੀ ਕਿ ਇਹ ਲੰਗਰ ਦੀ ਸੇਵਾ ਲਗਭਗ 15 ਸਾਲ ਪਹਿਲਾਂ ਹੋ ਚੁੱਕੀ ਹੈ ਇਹ 10 ਸਾਲ ਆ ਜਿਹੜੀ ਲੰਗਰ ਦੀ ਸੇਵਾ ਇਹ ਰੌਧੇ ਲੰਗਰ ਦੀ ਸੇਵਾ ਲਗਾਤਾਰ ਚਲਾ ਰਹੇ ਹਾਂ ਕਿੱਥੇ ਸ਼ੁਰੂ ਕੀਤੀ ਸੀ ਸ਼ੁਰੂਆਤ ਕਿਵੇਂ ਦੀ ਸ਼ੁਰੂਆਤ ਦੇਖੋ ਜੀ ਕਾਫੀ ਸਮਾਂ ਪਹਿਲਾਂ ਸਵੇਰੇ ਬੈਠੇ ਬੈਠੇ ਸਾਡੇ ਮਨ 'ਚ ਆਇਆ ਵੀ ਯਾਰ ਇਹ ਜਿਹੜੀ ਆ ਲੋਕਾਂ ਨੂੰ ਬੜੀ ਲੋੜ ਰਹਿੰਦੀ ਹੈ ਇਸ ਦੀ ਜਿਹੜੀ ਇਹ ਥੰਨੇ ਦਾ ਰਸਬ ਬਹੁਤ ਮੁਸ਼ਕਿਲ ਨਾਲ ਮਿਲਦਾ ਕਿਉਂਕਿ ਪੁਰਾਣੀ ਸਮਝ ਪਹਿਲਾਂ ਹੁੰਦਾ ਸੀ ਸਾਡੇ ਬਜ਼ੁਰਗ ਪਿੰਡਾਂ ਵਿੱਚ ਆਮ ਮਿਲਣੇ ਲੱਗਦੇ ਲੋਕੀਂ ਘੋਰ ਕਰਦੇ ਸੀ ਉਹਨਾਂ ਕੋਲ ਲੋਕੀ ਆਗੇ ਨਾਲ ਲੋਰਮਾਰਕ ਆਪਣੇ ਜਿੰਨੀ ਲੋੜ ਕਰਦੀ ਲੈ ਜਾਂਦੇ ਹੁੰਦੇ ਔਰ ਇਹ ਹੋਈ ਹੋਈ ਪਿੰਡਾਂ ਵਿੱਚ ਜਿਹੜੀ ਗੁਰਕੱਢਣ ਦੀ ਪਰੰਪਰਾ ਹੈ ਖਤਮ ਹੁੰਦੀ ਗਈ ਜਿਸ ਤਰ੍ਹਾਂ ਕਿ ਅਸੀਂ ਦੇਖਿਆ ਲੋਕਾਂ ਨੂੰ ਮਸਲ ਆ ਰਹੀ ਹੈ ਕਿ ਇਹ ਜਿਹੜੀ ਯੂਰੀ ਲੋੜ ਆ ਜਿਹੜੀ ਇਹ ਮਤਲਬ ਰੋੜੀ ਵਾਲੇ ਲੋਕਾਂ ਨੂੰ ਰੋੜ ਲੋੜ ਪੈਂਦੀ ਆ ਉਹ ਪੂਰੀ ਨਹੀਂ ਹੋਦੀ ਤੇ ਸਾਡੇ ਮਨ 'ਚ ਆਇਆ ਕਿ ਅਸੀਂ ਥੋੜਾ ਮਿਲਨ ਲਾ ਕੇ ਤੇ ਅਸੀਂ ਸ਼ੁਰੂ ਕਰੀਏ ਸਾਡੇ ਕਿ ਅਸੀਂ 10-12 ਕੁਆਂਟ 15 ਕੁਆਂਟ ਲੱਗਾ ਸਾਡਾ ਪਹਿਲੇ ਦਿਨ ਤੇ ਹੌਲੀ ਹੌਲੀ ਸਾਲ ਸਾਲ ਬਸਾ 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 ਸਾਲ ਦੀ ਲੋੜ ਜੇ ਥੋੜਾ ਜਿਹਾ ਕਿੰਨਾ ਅਲੱਗ-ਅਲੱਗ ਪਿੰਡਾਂ ਚੋਂ ਦੂਰ-ਦਰਾਡੇ ਜਿਵੇਂ ਆ ਮਤਲਬ ਅ ਅਰਿਆਲ ਸੈਟ ਤੋਂ ਅੱਜ ਪਾਣੀ ਔਨ ਕਰਕੇ ਕਾਫੀ ਮੁਸ਼ਕਲ ਹੋ ਗਈ ਸੀ ਕਿ ਕਿ ਪਨਾ ਕਰਾਪ ਹੋ ਗਏ ਪਰ ਹੁਣ ਇਹ ਇੱਕ ਹੀ ਪਰ ਵੇ ਇਕ ਰੋ ਦੱਸਦਾ ਕਿ 85 ਜਮਾਗਾ ਜਿਹੜਾ ਅਸੀਂ ਸਾਸ ਇਹਨੂੰ ਅਸੀਂ ਤਖੰਦ ਕਰਦੇ ਕਿਉਂਕਿ ਲੋਕੀ ਦੀ ਰੋ ਚੰਗੀ ਹੁੰਦੀ ਆ ਸਾਫ਼ ਹੁੰਦੀ ਆ ਮਿਠਾਸ ਜ਼ਿਆਦਾ ਹੁੰਦੀ ਆ ਕਿੰਨਾ ਵਧੀਆ ਹੁੰਦਾ ਹੋਲਾ ਵੀ ਆ ਇਸ ਕਰਕੇ ਅਸੀਂ ਇਹ 85 ਜਮਾਗਾ ਲੱਭਣ ਸੰਭੋਧ ਬਹੁਤ ਮੁਸ਼ਕਲ ਹੁੰਦੀ ਆ ਪਿੰਡਾਂ ਵਿੱਚ ਅ ਫਿਰ ਵੀ ਅਸੀਂ ਥੋੜੇ ਆ ਕਾਫੀ ਦਰਾਂ ਤੋਂ ਟੈਗਟ ਕਰਕੇ ਦੋਸਤਾਂ ਨਾਲ ਲੈ ਕੇ ਸਾਨੂੰ ਕੁਛ ਟੱਬਰ ਤੋਂ ਜਿਵੇਂ ਗਾਂਧੀਆਂ ਤੋਂ ਤੇ ਖਿਆਲ ਤੋਂ ਕਿੰਨਾ 85 ਕੁਮਾਦ ਮਿਲ ਗਿਆ ਰਹਾ ਸਾਰਾ ਮੋਲੀ ਖਰੀਦਿਆ ਜੀ ਜਿੰਨਾ ਵੀ ਆਕਚੁਅਲੀ 85 ਕੁਮਾਦ ਨੂੰ ਸਰਦ ਮਾਰਕੀਟ ਨਾਲੋਂ ਥੋੜਾ ਮਹਿੰਗਾ ਜਿਵੇਂ ਮਿਲਦੇ ਭਾਅ ਆ ਆਮ ਮਿਲਦੇ ਰੇਟ ਹੁੰਦਾ ਆ 400-400 ਦਾ ਪਹੁੰਚ ਰੁਪਏ ਦੇਣ ਤੇ ਮਿਲ ਜਾਂਦੇ ਆ ਪਰ ਇਹ 85 ਕੁਮਾਦ ਜਿਹੜਾ ਇਹ ਮਹਿੰਗਾ ਮਿਲਦਾ ਹੈ 500 ਰੁਪਿਆ ਇਸ ਵਿੱਚ ਖੜਾ ਮਿਲਦਾ ਲੇਵਰ ਖਾਨ ਤੋਂ ਸਿੱਧਾ ਆਪਰੇਰੀ ਕੰਦੀ ਆ ਇੱਕ ਤਕਰੀਬੋਂ ਸਾਡਾ ਹੁਣ ਹੌਲੀ ਹੌਲੀ ਕਰਦਾ ਹੈ ਇਹ 200 ਪੰਟਲ ਦੇ ਆਸ-ਪਾਸ ਹੋਣ ਗਿਆ ਬਾਕੀ ਟਰਾਲੀਆਂ ਅਨਲੋਡ ਹੋਣਗੇ ਫਿਰ ਪਤਾ ਲੱਗੇਗਾ ਕਿ ਕਿੰਨਾ ਕੁ ਹੁੰਦਾ ਹੈ 200 ਪੰਟਲ ਦੇ ਆਸ-ਪਾਸ ਹੈ ਬਲਕਿ 200 ਪੰਟਲ ਦੇ ਆਸ-ਪਾਸ ਕਿੰਨਾ ਇਹ ਹੁਣ ਹੋਏਗਾ ਹੈ ਲੋਕ ਤੇ ਕਾਫੀ ਪਹਿਲਾਂ ਪਿੰਡਾਂ ਦੇ ਤੋਂ ਹੋਣ ਲੋਕਾਂ ਨੇ ਦੇਖੀਦਾ ਯਾਰ ਜਿਹਨਾਂ ਧਾਰੀਬਾਲ ਤੋਂ ਗਿਆ ਦਿਨਾਂਗਰ ਤੋਂ ਕਨਨ ਸਾਈਡ ਤੋਂ ਪਟਾੜੇ ਤੋਂ ਕਿਸੇ ਨੇ ਦੇਖਿਆ ਹੈਗਾ ਲੋਕਿਆ ਹੈ ਸਾਡੇ ਜੋੜੇ ਸਾਈਡ ਤੋਂ ਵੀ ਲੁਕਿਆ ਹੋਇਆ ਹੈ ਇਹ ਜਾਨਾ ਚਾਹੀਦਾ ਹੈ ਬਸ ਲੋਕਾਂ ਨੂੰ ਵੀ ਕਹਿੰਦੇ ਆ ਕਿ ਲੋੜੀ ਦਾ ਤਿਹਾਰਾ ਆਪਣੇ ਪ੍ਰਾਰਥ ਘੜ ਕੇ ਸੱਚੀ ਸ਼ਾਂਤੀ ਵਧੀਆ ਸੁਲਬ ਮਨਾਓ ਤੇ ਲੋਕਾਂ ਦੀ ਜੋ ਵਰਤਿਆ ਸੇਵਾ ਕਰੋ ਤੇ ਨਿਕੰਨ ਦਾਸਾ ਦੇ ਕਰੋ। ਜੀ ਵੀ ਇਹਨਾਂ ਦੀ ਤਿਆਰੀ ਰੱਖਦਾ ਹੀ ਰਿਹਾ। ਜਾਰੀ ਦੇਖੋ ਜੀ ਸਾਡੀ ਤੇ ਕੋਸ਼ਿਸ਼ ਹੈ ਪਰਮਾਧਮਾ ਬਲਦੇ ਅਸੀਂ ਜਿੰਨਾ ਤੱਕ ਦੋਹੇ ਪ੍ਰਾਰ ਜਿੰਦੇ ਆਹੀ ਤੇ ਆਪਣੇ ਵਾ ਲਾਵਾਂਗੇ ਪੂਰਾ ਚੱਲਦਾ ਰਹੇਗਾ। ਤਾਂ ਵੀ ਆਸਾ ਸਾਨੂੰ ਬੱਚਿਆਂ ਤੇ ਬੱਚਿਆਂ ਦੀ ਚਾਹ ਸਾਡੇ ਬੱਚੇ ਦੇਖਦੇ ਹਨ ਜੋ ਚਾਹ ਜਾ ਕੇ ਹਲਾ ਨੂੰ ਯਾਰ ਸਾਹਿਬ ਸਾਡੇ ਤੋਂ ਬਾਅਦ ਵੀ ਕੋਸ਼ਿਸ਼ ਕਰੇ ਪਰ ਮਾਰਨਾ ਫਿਰ ਕਿਸੇ ਬੱਚੇ ਲਗਾਤਾਰ ਸਰ ਕਰਦਾ ਹੈ ਨਰੀ ਜੀ ਦਾ ਸਹਿਯੋਗ ਦੇ ਕੋ ਫਾਈਨੈਂਸ਼ੀਅਲ ਵੀ ਤੇ ਅਸੀਂ ਮਤਲਬ ਨਹੀਂ ਕਿਸੇ ਨੂੰ ਕੁੱਝ ਪਾਉਂਦੇ ਕਹਿੰਦੇ ਕਿਸੇ ਨੂੰ ਬਾਕੀ ਜਿਹੜੀ ਇਸੇ ਬਹੁਤ ਜ਼ਿਆਦਾ ਦੇਖੋ ਜੀ ਦੇਖਣਾ ਮੈਨ ਬਾਪ ਦੀ ਬੜੀ ਲੋੜ ਹੁੰਦੀ ਆ ਕਾ ਵੀ ਇੱਕ ਵੇਲੇ ਨੇ ਸੇ ਘਟੋ ਘਟ ਮਲ ਸੇ ਤੋਂ ਆਖਿਆ 10 ਮੰਦੀ ਤਾਂ ਗੇਹੇ ਹੁੰਦੇ ਆ ਚਾਰ ਚੱਕਰ ਵੀ ਨਹੀਂ ਚਲਾਉਂਦੇ ਕਈ ਵਾਰੀ ਤੇ ਫਿਰ ਬੰਦਿਆਂ ਦੀ ਲੋੜ ਤੇ ਵੀ ਬੰਦੇ ਸਾਡੇ ਸਾਥ ਜਿਹੜੇ ਪਿੰਡੋਂ ਵੀ ਆਉਂਦੇ ਨੇ ਪਰ ਲੋਕਾਂ ਦੇ ਸਾਹਮਣੇ ਦੋਸਤ ਦੇ ਮੜਿਆ ਉਹ ਵੀ ਆ ਕੇ ਨਾਲ ਸਾਡੀ ਕਾਫੀ ਹੈਲਪ ਕਰਦੇ ਆ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਵੱਤ ਵੱਤ ਪਹੁੰਚ ਕੇ ਜਿੰਨੀ ਲੋੜ ਆ ਲੋਰੈਂਸ ਸਰ ਆਪਣਾ ਲੈ ਕੇ ਜਾਓ ਘਰਾਂ ਨਗਰ ਤੇ ਕਿਰਵਾ ਲਾਓ